ਵਾਹਿਗੁਰੂ। ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਦੂਜਾ। ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ, ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰਹਾਉ। ਆਪੇ ਮਾਸੀ ਮਾਸੁਲੀ, ਆਪੇ ਪਾਣੀ ਜਾਲ, ਆਪੇ ਜਾਲ ਮਣਕੜਾ, ਆਪੇ ਅੰਦਰ ਲਾਲ, ਆਪੇ ਬਹੁ ਬਿਧ ਰੰਗਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕੁ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵਈਆ ਤੂੰ ਹੈ, ਆਪੇ ਵੇਖ ਵਿਗਸ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਅੱਜ ਵੀ ਗੁਰੂ ਚਰਨਾਂ ਦੇ ਵਿੱਚ ਆਪਾਂ ਪਹੁੰਚੇ ਹਾਂ। ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ ਸ੍ਰੀ ਰਾਗ ਦੇ ਵਿੱਚੋਂ ਸ਼ਬਦ ਨੰਬਰ 25, ਪੰਨਾ ਨੰਬਰ 23 ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਦਰਜ ਹੈ। ਆਓ ਸ਼ਬਦ ਨੂੰ ਵਿਚਾਰ ਕਰਨ ਤੋਂ ਪਹਿਲਾਂ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾਈਏ। ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਸ਼ਬਦ ਦੇ ਵਿੱਚ ਵੀ ਸਤਿਗੁਰੂ ਜਿਹੜਾ ਰੰਗ ਮਾਣ ਲੈ ਪਿਆਰਿਆ ਜਾ ਜੋਬਨ ਹੁੱਲਾ, ਆਪਾਂ ਕੱਲ ਦੇ ਸ਼ਬਦ ਦੇ ਵਿੱਚ ਵਿਚਾਰਿਆ ਸੀ। ਗੁਰੂ ਪਾਤਸ਼ਾਹ ਜੀ ਅੱਜ ਉਸ ਰੰਗ ਮਾਣਨ ਨੂੰ, ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ ਰਹਾਉ, ਉਸ ਮਾਲਕ ਦੇ ਨਾਲ ਕਹਿ ਕੇ ਸਾਨੂੰ ਚੇਤਾ ਦਵਾ ਰਹੇ ਨੇ ਵੀ ਬੰਦਿਆ, ਤੇਰੇ ਅੰਦਰ ਉਹ ਮਾਲਕ ਹੈ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਕਿਤੇ ਸਤਿਗੁਰੂ ਜੀ ਨੇ ਇਦਾਂ ਜ਼ਿਕਰ ਕੀਤਾ। ਸੋ ਸਤਿਗੁਰੂ ਇੱਥੇ ਵੀ ਸਮਝਾ ਰਹੇ ਨੇ, ਕਹਿੰਦੇ ਉਹ ਰਸ ਨਾਲ ਭਰਿਆ ਹੋਇਆ ਔਰ ਰਸ ਨੂੰ ਭੋਗਣ ਵਾਲਾ ਉਹ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਤੇਰੇ ਨਾਲ ਇਸਤਰੀ ਰੂਪ ਚੋਲੜੇ ਦੇ ਵਿੱਚ ਪ੍ਰਭੂ ਪਰਮਾਤਮਾ ਖਸਮ। ਦੇਖੋ ਆਪਾਂ ਪੜ੍ਹ ਰਹੇ ਹਾਂ ਨਾ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਰਸੀਆ ਦਾ ਅਰਥ ਹੈ ਵੀ ਰਸ ਨਾਲ ਰਸਿਆ ਹੋਇਆ, ਭਰਿਆ ਹੋਇਆ। ਪ੍ਰਭੂ ਆਪ ਹੀ ਰਸ ਦੇ ਪਦਾਰਥ ਹੈ, ਆਪ ਹੀ ਉਸ ਪਦਾਰਥ ਦਾ ਰਸ ਹੈ ਔਰ ਆਪ ਹੀ ਉਸ ਰਸ ਦੇ ਨਾਲ ਭਰਿਆ ਹੋਇਆ, ਆਪ ਹੀ ਉਸ ਰਸ ਨੂੰ ਮਾਣਦਾ ਹੈ। ਆਪੇ ਰਸੀਆ ਆਪ ਰਸ ਆਪੇ ਰਾਵਣਹਾਰ, ਆਪੇ ਹੋਵੈ ਚੋਲੜਾ। ਕੱਲ ਵੀ ਆਪਾਂ ਸਮਝਿਆ ਸੀ ਨਾ, ਦਿਨ ਥੋੜ੍ਹੇ ਥੱਕੇ ਭਇਆ ਪੁਰਾਣਾ ਚੋਲਾ। ਦੇਖੋ ਗੁਰਬਾਣੀ 'ਚ ਕਈ ਵਾਰੀ ਜਦੋਂ ਸ਼ਬਦ ਚੱਲਦੇ ਨੇ, ਲੜੀ ਚੱਲਦੀ ਜਾਂਦੀ ਹੈ ਗੱਲ ਦੀ। ਇੱਥੇ ਵੀ ਸਤਿਗੁਰੂ ਫਿਰ ਇਹ ਜ਼ਿਕਰ ਕਰਵਾ ਰਹੇ ਨੇ, ਕਹਿੰਦੇ ਜੇ ਇਹ ਵੀ ਤੈਨੂੰ ਸਮਝ ਲੱਗ ਗਈ ਨਾ ਵੀ ਹਾਂ ਤੂੰ ਸੰਭਲ ਗਿਆ, ਤਾਂ ਇਹ ਵੀ ਮਾਣ ਨਾ ਕਰੀਂ ਵੀ ਤੂੰ ਕੋਈ ਵੱਖਰ ਹੈ। ਇਹ ਜਿੰਨਾ ਚਿਰ ਤੇਰੀ ਸੋਚ ਮੈਂ 'ਚ ਵੜੀ ਹੋਈ ਆ, ਓਨਾ ਚਿਰ ਤੂੰ ਮਾਲਕ ਤੋਂ ਵੱਖ ਹੈ। ਪਰ ਜਦੋਂ ਤੈਨੂੰ ਇਸ ਗੱਲ ਦੀ ਸਮਝ ਲੱਗੀ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਭਗਤ ਰਵਿਦਾਸ ਜੀ ਵਰਗੇ ਜਿਨ੍ਹਾਂ ਨੇ ਸ਼ਬਦ ਇੰਨੇ ਪਿਆਰੇ ਉਚਾਰੇ।
ਜਲ ਤੇ ਜਲ ਦੀ ਗੱਲ ਕਿੰਨੀ ਵਾਰੀ ਆਪਾਂ ਪੜ੍ਹੀ ਹੈ। ਐਸੇ ਤਰ੍ਹਾਂ ਸਤਿਗੁਰੂ ਕਹਿੰਦੇ ਫਿਰ ਤੇਰੇ ਮਨ ਦਾ ਭਰਮ ਭੁਲੇਖਾ ਦੂਰ ਹੋ ਜਾਏਗਾ। ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਕਹਿੰਦੇ ਪ੍ਰਭੂ ਆਪ ਹੀ ਇਹ ਇੱਕ ਚੋਲਾ ਹੈ, ਮਤਲਬ ਇਹ ਪੰਜੇ ਤੱਤਾਂ ਦੇ ਵਿੱਚ ਕੁਦਰਤ ਦੇ ਵਿੱਚ ਸਮਾਇਆ ਹੋਇਆ ਹੈ। ਬਲਿਹਾਰੀ ਕੁਦਰਤ ਵਸਿਆ। ਹੁਣ ਕੁਦਰਤ ਤੋਂ ਬਾਹਰ ਤੁਸੀਂ ਵੀ ਨਹੀਂ, ਮੈਂ ਵੀ ਨਹੀਂ। ਜੋ ਕੁਝ ਪੈਦਾ ਹੋ ਰਿਹਾ ਕੁਦਰਤ 'ਚ ਹੋ ਰਿਹਾ। ਕਿਤੇ ਸਤਿਗੁਰੂ ਜੀ ਨੇ ਆਖਿਆ, ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ। ਉੱਥੇ ਨਾਮ ਦੇ ਅਰਥ ਮਾਲਕ, ਕੁਦਰਤ, ਰੱਬ ਹੋਣਗੇ। ਇਹ ਸਮਝ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਜਦੋਂ ਲੱਗਦੀ ਹੈ ਭਾਈ, ਤਾਂ ਵਿਰਲੇ ਮਨੁੱਖ ਨੇ ਜਿਹੜੇ ਇਸ ਗੱਲ ਨੂੰ ਸਮਝ ਕੇ ਜਿਹੜੀ ਅੰਦਰੋਂ ਨਫ਼ਰਤ ਕੱਢ ਦਿੰਦੇ ਨੇ, ਅੰਦਰੋਂ ਹੰਕਾਰ ਕੱਢ ਦਿੰਦੇ ਨੇ, ਅੰਦਰੋਂ ਆਪਣੀ ਮੈਂ ਨੂੰ ਮਾਰ ਲੈਂਦੇ ਨੇ, ਕੂੜ ਦੀ ਪਾਲ ਨੂੰ ਤੋੜ ਲੈਂਦੇ ਨੇ, ਸਚਿਆਰੇ ਬਣ ਜਾਂਦੇ ਨੇ। ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਹੁਕਮ ਨੂੰ, ਇਹ ਨਿਯਮ ਨੂੰ, ਇਹ ਕਾਨੂੰਨ ਨੂੰ, ਇਹ ਕੁਦਰਤ ਨੂੰ ਸਮਝਣ ਦੇ ਵਿੱਚ ਆ ਜਾਂਦੇ ਨੇ। ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਕਹਿੰਦੇ ਉਹ ਜਿਹੜੀਆਂ ਖੁਸ਼ੀਆਂ ਮਾਣਦਾ ਉਹ ਵੀ ਮਾਲਕ ਹੀ ਮਾਣ ਰਿਹਾ ਹੈ। ਅੱਗੇ ਰਹਾਉ ਵਾਲਾ ਬੰਦ ਹੈ, ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ ਰਹਾਉ। ਉਹ ਮਾਲਕ ਰੰਗ ਦੇ ਵਿੱਚ ਰਤਿਆ ਹੋਇਆ, ਭਰਿਆ ਹੋਇਆ, ਰਵ ਰਹਿਆ ਸਰਬ ਵਿਆਪਕ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਭਰਪੂਰ ਨੱਕਾ ਨੱਕ, ਭਰਪੂਰ ਭੱਬਾ ਰਾਰਾ ਪੱਪੇ ਨੂੰ ਦਲੌਂਕੜ ਰਾਰਾ ਦੁਬਾਰਾ ਆਉਂਦਾ ਭਰਪੂਰ। ਆਪਾਂ ਪੜ੍ਹਦੇ ਹਾਂ ਵੀ ਨੱਕਾ ਨੱਕ, ਇਦਾਂ ਕਹਿ ਲਓ ਵੀ ਪੂਰਾ ਭਰਿਆ ਹੋਇਆ, ਉਹ ਮਾਲਕ ਦੇ ਵਿੱਚ ਕੋਈ ਊਣਤਾ ਨਹੀਂ ਹੈ। ਮੇਰਾ ਮਾਲਕ ਪ੍ਰਭੂ ਪਿਆਰ ਦੇ ਵਿੱਚ ਰੰਗਿਆ ਹੋਇਆ, ਉਹ ਸਾਰੀ ਸ੍ਰਿਸ਼ਟੀ ਦੇ ਵਿੱਚ ਪੂਰਨ ਤੌਰ ਤੇ ਵਿਆਪਕ ਹੈ, ਭਰਪੂਰ ਹੈ, ਸਾਰਿਆਂ 'ਚ ਹੈ। ਅਣਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਹੈ। ਸੋ ਸਤਿਗੁਰੂ ਇਹ ਰਹਾਉ ਵਾਲੇ ਬੰਦ ਦੇ ਵਿੱਚ ਸਾਨੂੰ ਅੱਜ ਦੇ ਸ਼ਬਦ ਦੇ ਵਿੱਚ ਸਮਝਾ ਰਹੇ ਨੇ, ਕਹਿੰਦੇ ਉਹ ਸਾਰਿਆਂ ਦੇ ਵਿੱਚ ਭਰਪੂਰ ਹੈ। ਅਗਲੀਆਂ ਪੰਕਤੀਆਂ ਨੇ, ਆਪੇ ਮਾਸੀ ਮਾਸੁਲੀ ਆਪੇ ਪਾਣੀ ਜਾਲ, ਆਪੇ ਜਾਲ ਮਣਕਣਾ ਆਪੇ ਅੰਦਰ ਲਾਲ। ਫਿਰ ਜਦੋਂ ਮੱਸੀ ਫੜੀ ਜਾਂਦੀ ਹੈ ਨਾ, ਇੱਥੇ ਮਣਕਣਾ ਸ਼ਬਦ ਜਿਹੜਾ ਆ ਰਿਹਾ ਹੈ, ਇੱਕ ਪਿਛਲੇ ਸਮੇਂ ਦੇ ਵਿੱਚ, ਅੱਜ ਵੀ ਹੋ ਸਕਦਾ ਇਹ ਤਕਨੀਕ ਚੱਲਦੀ ਹੋਵੇ, ਇਹ ਢੰਗ ਵਿਉਂਤ ਇਦਾਂ ਦੀ ਬਣਾਈ ਹੋਵੇ, ਇੱਕ ਜਾਲ ਦੇ ਵਿੱਚ ਲੋਹੇ ਦੇ ਮਣਕੇ, ਕਿਉਂਕਿ ਕੱਲਾ ਜਾਲ ਪਾਣੀ 'ਚ ਡੁੱਬਦਾ ਨਹੀਂ, ਉਹਦੇ ਨਾਲ ਬੰਨੇ ਜਾਂਦੇ ਸੀ ਨੀਚੇ, ਇਦਾਂ ਕਹਿ ਲਓ ਵੀ ਗੋਲੀਆਂ ਜਿਹੀਆਂ ਦੇ ਵਾਂਗ ਭਾਰ ਉਹਦੇ 'ਚ ਵਜਨ ਥੋੜਾ ਜਿਹਾ ਕਰਨ ਦੇ ਲਈ, ਜਦੋਂ ਉਹ ਸ਼ਿਕਾਰੀ ਮੱਸੀਆਂ ਫੜਨ ਵਾਲਾ ਮਸੇਰਾ, ਜਿਹਨੇ ਮੱਸੀਆਂ ਨੂੰ ਫੜ ਕੇ ਪਾਣੀ 'ਚੋਂ ਬਾਹਰ ਕੱਢਣਾ, ਉਹ ਵਿਅਕਤੀ ਉਹ ਜਾਲ ਨੂੰ ਪਾਣੀ ਦੇ ਵਿੱਚ ਸੁੱਟਦਾ, ਉਹ ਵਜਨ ਦੇ ਕਾਰਨ, ਉਹ ਮਣਕਿਆਂ ਦੇ ਕਾਰਨ ਉਹ ਜਾਲ ਪਾਣੀ ਦੇ ਵਿੱਚ ਦਬਦਾ ਹੈ, ਡੁੱਬਦਾ ਹੈ, ਉਹਦੇ ਵਿੱਚ ਮੱਸੀਆਂ ਇਕੱਠੀਆਂ ਕਰ ਲੈਂਦਾ, ਫਿਰ ਬਾਹਰ ਖਿੱਚਦਾ। ਇਸ ਕਰਕੇ ਇੱਥੇ ਸਤਿਗੁਰੂ ਜੀ ਨੇ ਮੱਸੀ ਦੀ ਗੱਲ ਤੇ ਪਾਣੀ ਦੀ ਗੱਲ, ਜਾਲ ਦੀ ਗੱਲ, ਮਣਕੇ ਦੀ ਗੱਲ ਔਰ ਇਹਦੇ ਅੰਦਰ ਲਾਲ ਦੀ ਗੱਲ, ਕਿਉਂਕਿ ਮੰਨਿਆ ਜਾਂਦਾ ਵੀ ਲਾਲ ਕਈ ਵਾਰੀ ਇਦਾਂ ਕਹਾਣੀਆਂ ਦੇ ਵਿੱਚ ਵੀ ਸਾਨੂੰ ਮਿਲਦਾ ਵੀ ਮੱਸੀ ਦੇ ਅੰਦਰੋਂ ਕਈ ਵਾਰੀ ਲਾਲ ਮਿਲ ਜਾਂਦਾ, ਪੱਥਰਾਂ ਦੇ ਵਿੱਚ ਲਾਲ ਹੁੰਦੇ ਆ, ਸਰੋਵਰਾਂ ਦੇ ਵਿੱਚ ਵੀ ਇਹ ਜ਼ਿਕਰ ਕੁਝ ਕੁ ਸਾਨੂੰ ਮਿਲਦੇ ਨੇ, ਸੁਣਦੇ ਹਾਂ ਆਪਾਂ, ਵੇਖਿਆ ਭਾਵੇਂ ਨਹੀਂ ਹੈ, ਪਰ ਸਤਿਗੁਰੂ ਜੀ ਇੱਥੇ ਹਵਾਲਾ ਉਸ ਗੱਲ ਦਾ ਦੇ ਰਹੇ ਨੇ। ਇੱਥੋਂ ਤੱਕ ਤੇ ਆਪਾਂ ਵੇਖਿਆ ਨਾ ਵੀ ਮੱਸੀਆਂ ਫੜਨ ਵਾਲਾ ਸੱਚਮੁੱਚ ਜਾਲ ਸਿੱਟਦਾ, ਉਹਦੇ ਨਾਲ ਵਜਨ ਵੀ ਹੈ, ਪਰ ਲਾਲ ਦੀ ਗੱਲ ਆਪਾਂ ਕੀਮਤੀ ਕਰ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਮੱਸੀਆਂ ਫੜਨ ਵਾਲਾ ਆਪੇ ਮਾਸੀ ਮਾਸੁਲੀ, ਆਪੇ ਪਾਣੀ ਜਾਲ। ਪ੍ਰਭੂ ਆਪ ਹੀ ਮੱਸੀਆਂ ਫੜਨ ਵਾਲਾ, ਆਪ ਹੀ ਮੱਸੀ ਹੈ, ਆਪ ਹੀ ਪਾਣੀ ਦੇ ਵਿੱਚ ਹੈ। ਜਿਸ ਵਿੱਚ ਮੱਸੀ ਰਹਿੰਦੀ ਹੈ ਉਹ ਜਲ ਵੀ ਆਪ ਹੈ, ਜਿਸ ਤੋਂ ਬਾਹਰ ਨਿਕਲ ਕੇ ਮੱਸੀ ਤੜਫਦੀ ਹੈ ਉਹ ਜਗ੍ਹਾ ਵੀ ਉਹਦੀ ਹੈ। ਮੱਸੀ ਨੂੰ ਪਾਣੀ ਚੋਂ ਬਾਹਰ ਕੱਢ ਦਿਓ, ਮੱਸੀ ਤੜਫੇਗੀ। ਐਸੇ ਤਰ੍ਹਾਂ ਬਹੁਤ ਥਾਵਾਂ ਤੇ ਸਤਿਗੁਰੂ ਜੀ ਨੇ ਮਨੁੱਖ ਨੂੰ ਵੀ ਇਹ ਗੱਲ ਸਮਝਾਈ ਹੈ। ਨੌਵੇਂ ਪਾਤਸ਼ਾਹ ਦੇ ਸ਼ਲੋਕ ਕਿਤੇ ਧਿਆਨ ਨਾਲ, ਸੁਰਤ ਨਾਲ, ਸਮਝਣ ਨਾਲ ਪੜ੍ਹਦੇ ਆ ਜਦੋਂ ਸਮਝ ਦੇ ਦੁਆਰਾ, ਤਾਂ ਉਹ ਉਦਾਹਰਨ ਦਿੰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਭਜ ਹਰ ਮਿਨਾ ਜਿਹ ਬਿਧ ਜਲ ਕੋ ਮੀਨ। ਪਹਿਲੇ ਹੀ ਸ਼ਲੋਕ ਹੈ ਨੌਵੇਂ ਪਾਤਸ਼ਾਹ ਦਾ। ਭੋਗ ਦੇ ਵਕਤ ਬਹੁਤ ਵਾਰੀ ਤੁਸੀਂ ਸੁਣਿਆ ਹੋਣਾ। ਉਹਨਾਂ ਨੇ ਵੀ ਇਹ ਗੱਲ ਕੀਤੀ, ਭਗਤ ਰਵਿਦਾਸ ਜੀ ਨੇ ਵੀ ਗੱਲ ਕੀਤੀ ਹੈ ਮੱਸੀ ਤੇ ਪਾਣੀ ਦੀ। ਈਵਨ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਵਾਰੀਆਂ ਗੱਲ ਆਉਂਦੀ ਹੈ। ਢੰਗ ਵੱਖੋ ਵੱਖਰਾ ਹੋ ਸਕਦਾ, ਅਣਕ ਵਿਧੀ ਸਮਝਾਵੋ, ਤਰੀਕਾ ਹੋਰ ਹੋਰ ਹੈ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਗੱਲ ਕਰ ਰਹੇ ਨੇ, ਕਹਿੰਦੇ ਕਿਤੇ ਜੇ ਸਮਝ ਦੇ ਵਿੱਚ ਤੇਰੇ ਕੁਦਰਤ ਨਿਯਮ ਕਾਨੂੰਨ ਆ ਜਾਵੇ ਨਾ ਵੀ ਉਹ ਤੋਂ ਬਾਹਰ ਕੋਈ ਨਹੀਂ ਹੈ। ਹਾਂ, ਮਨੁੱਖ ਬਾਹਰ ਜਾ ਕੇ ਪਾਪ ਕਮਾਉਂਦਾ ਹੈ, ਮਤਲਬ ਜਿਹੜਾ ਸਮਝ ਦੇ ਵਿੱਚ ਨਹੀਂ ਜਿਹਦੇ ਉਹ ਮਾਲਕ ਆਇਆ, ਪਰ ਜਿਹੜਾ ਉਹਨੂੰ ਸਮਝ ਗਿਆ ਉਹ ਸਵਰਗ ਦੀ ਜ਼ਿੰਦਗੀ ਮਾਣਦਾ ਹੈ।
ਗੁਰੂ ਪਾਤਸ਼ਾਹ ਜੀ ਕਹਿੰਦੇ ਜਿਸ ਵਿੱਚ ਮੱਸੀ ਰਹਿੰਦੀ ਹੈ, ਪਾਣੀ ਜਿਹੜਾ ਹੈ ਉਹ ਵੀ ਮਾਲਕ ਆਪ ਹੈ। ਜਿਸ ਤੋਂ ਬਾਹਰੇ ਨਿਕਲ ਕੇ ਮੱਸੀ ਤੜਫਦੀ ਹੈ, ਇਦਾਂ ਕਹਿ ਲਓ ਵੀ ਉਹ ਜਗ੍ਹਾ ਜਿੱਥੇ ਪਾਣੀ ਨਹੀਂ, ਉੱਥੇ ਵੀ ਉਹ ਮਾਲਕ ਹੈ। ਆਪੇ ਮਾਸੀ ਮਾਸਲੀ ਆਪੇ ਪਾਣੀ ਜਾਲ, ਔਰ ਜਿਹੜੇ ਜਾਲ ਨਾਲ ਫੜਈ ਜਾ ਰਹੀ ਹੈ, ਸਤਿਗੁਰੂ ਕਹਿੰਦੇ ਉਹ ਵੀ ਇੱਕ ਨਿਯਮ ਚ ਹੈ। ਆਪੇ ਜਾਲ ਮਣਕਣਾ ਆਪੇ ਅੰਦਰ ਲਾਲ। ਲਾਲ ਇੱਥੇ ਇੱਕ ਆਪਾਂ ਇਹ ਵੀ ਕਹਿ ਸਕਦੇ ਵੀ ਮੱਸੀ ਕੁਦਰਤ ਹੈ। ਦੇਖੋ ਆਪਣਾ ਸਰੀਰ ਬਾਹਰੋਂ ਰੰਗ ਕਿਹੋ ਜਿਹਾ, ਅੰਦਰ ਸਾਡੇ ਸਾਰਿਆਂ ਦੇ ਖੂਨ ਲਾਲ ਹੈ। ਥੋੜਾ ਜਿਹਾ ਜੇ ਤੁਸੀਂ ਇਸ ਗੱਲ ਨੂੰ ਸਮਝਣ ਮਾਤਰ ਇਹ ਵੀ ਆਪਾਂ ਕਹਿ ਲਈਏ ਵੀ ਮੱਸੀ ਬਾਹਰੋਂ ਕੁਝ ਹੋਰ ਹੈ, ਜਦੋਂ ਕੱਟੀ ਜਾਂਦੀ ਹੈ ਅੰਦਰੋਂ ਕੁਝ ਹੋਰ ਹੈ। ਸਾਡਾ ਸਰੀਰ ਵੀ ਇਹ ਕਿੰਨੀਆਂ ਪਰਤਾਂ ਨੇ ਮਾਸ ਦੀਆਂ, ਜਦੋਂ ਕਿਤੇ ਕੁਝ ਵੱਜਦਾ ਉਤੜਦੀਆਂ ਨੇ, ਅੰਦਰੋਂ ਖੂਨ ਲਾਲ ਨਿਕਲਦਾ। ਇਹ ਕੁਦਰਤ ਦਾ ਨਿਯਮ ਹੈ ਨਾ। ਮੱਝ ਹੈ ਕਾਲੇ ਰੰਗ ਦੀ, ਹਰਾ ਚਾਰਾ ਅਸੀਂ ਪਾਉਣੇ ਆ ਤਕਰੀਬਨ ਹਰੇ ਰੰਗ ਦਾ, ਪਰ ਦੁੱਧ ਦੇ ਦਿੰਦੀ ਹੈ ਚਿੱਟੇ ਰੰਗ ਦਾ। ਕਿੱਥੋਂ ਰੰਗ ਪੈ ਗਿਆ ਉਹਦੇ 'ਚ? ਇਹ ਜਦੋਂ ਕੁਦਰਤ ਨੂੰ ਵੇਖਣ ਵੱਲ ਬੰਦਾ ਜਾਂਦਾ, ਫੁੱਲ ਹੈ, ਬੀਜ ਕਿਹੋ ਜਿਹਾ, ਬੀਜ ਦਾ ਰੰਗ ਬਲੈਕ ਹੈ, ਕਾਲਾ ਹੈ, ਪਰ ਉਹਦੇ ਵਿੱਚੋਂ ਉੱਗਣ ਵਾਲੇ ਫੁੱਲ, ਉਹਨਾਂ ਦਾ ਮੁਕਾਬਲਾ ਆ ਡੁਪਲੀਕੇਟ ਜਿਹੜੇ ਫੁੱਲ ਨੇ ਇਹ ਕਰ ਨਹੀਂ ਸਕਦੇ। ਇਹ ਨਕਲੀ ਫੁੱਲਾਂ ਚੋਂ ਸੁਗੰਧ ਨਹੀਂ ਆ ਸਕਦੀ, ਉਹ ਕੁਦਰਤ ਦੇ ਵਿੱਚ ਹੈ। ਐਸੇ ਤਰ੍ਹਾਂ ਸਤਿਗੁਰੂ ਕਹਿੰਦੇ ਮੱਸੀ ਮੱਸੀ ਦੇ ਅੰਦਰ ਵੀ ਜੋ ਆਪਾਂ ਕਹਿ ਲਈਏ, ਭਾਵੇਂ ਇਹਨੂੰ ਇਦਾਂ ਜੋ ਲੈ ਲਈਏ ਵੀ ਮੱਸੀ ਦੇ ਅੰਦਰ ਵੀ ਉਹ ਹੈ, ਬਾਹਰ ਵੀ ਉਹ ਹੈ, ਸਭ ਕਿਤੇ ਉਹ ਹੈ, ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਣਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਆਹ ਨੇ ਇੱਕ ਓੰਕਾਰ ਦੇ ਅਰਥ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਮੁਤਾਬਕ। ਕਹਿੰਦੇ ਪ੍ਰਭੂ ਹੀ ਉਸ ਜਾਲ ਤੇ ਮਣਕੇ ਹੈ, ਆਪ ਹੀ ਉਸ ਜਾਲ ਦੇ ਵਿੱਚ ਮਾਸ ਦੀ ਪੋਟੀ ਮੱਸੀ ਹੈ, ਆਪ ਹੀ ਜਾਲ ਦੇ ਵੱਲ ਪ੍ਰੇਰਿਤ ਕਰਦਾ, ਆਪ ਹੀ ਜੋ ਉਹਦਾ ਨਿਯਮ ਹੈ, ਕੁਦਰਤ ਹੈ, ਸਭ ਦੇ ਵਿੱਚ ਉਹ ਵਿਆਪਕ ਹੈ। ਆਪੇ ਬਹੁ ਬਿਧ ਰੰਗਲਾ ਸਖੀਏ ਮੇਰਾ ਲਾਲ। ਬਹੁ ਬਿਧ ਕਈ ਤਰੀਕਿਆਂ ਦੇ ਨਾਲ, ਰੰਗਲਾ ਚੋਜ ਕਰਨ ਵਾਲਾ ਇੱਥੇ ਅਰਥ ਹੋਏਗਾ। ਇਹ ਜਿਤਨੀ ਵੀ ਕੁਦਰਤ ਹੈ, ਦੇਖੋ ਨਿਯਮ ਹੈ, ਇਹ ਨਿਯਮਾਂ ਨੂੰ ਬਣਾਉਣ ਵਾਲਾ ਕਹਿ ਲਓ ਕੁਦਰਤ ਬਲਿਹਾਰੀ ਕੁਦਰਤ ਵਸਿਆ ਬਾਬੇ ਨਾਨਕ ਨੇ ਉਸ ਕੁਦਰਤ ਦੇ ਵੱਲ ਨਮਸਕਾਰ ਕੀਤੀ ਹੈ।
ਕਹਿੰਦੇ ਉਹ ਮਾਲਕ, ਉਹ ਮੇਰਾ ਪਿਆਰਾ ਪ੍ਰਭੂ ਆਪ ਹੀ ਕਈ ਤਰੀਕਿਆਂ ਦੇ ਨਾਲ ਇਹ ਜਿਹੜੇ ਕੌਤਕ ਨੇ, ਇਹ ਜਿਹੜੇ ਚੋਜ ਨੇ, ਇਹ ਜਿਹੜੇ ਤਮਾਸ਼ੇ ਨੇ, ਇਹਨਾਂ ਨੂੰ ਕਰਨ ਵਾਲਾ ਹੈ। ਆਪੇ ਬਹੁ ਬਿਧ ਰੰਗਲਾ ਸਖੀਏ ਮੇਰਾ ਲਾਲ, ਨਿਤ ਰਵੈ ਸੁਹਾਗਣੀ ਦੇਖ ਹਮਾਰਾ ਹਾਲ। ਭਾਗਾਂ ਵਾਲੀਆਂ ਜੀਵ ਰੂਪ ਇਸਤਰੀਆਂ ਉਸ ਮਾਲਕ ਪ੍ਰਭੂ ਦਾ ਮਿਲਾਪ ਜਿਹੜੀਆਂ ਮਾਣ ਲੈਂਦੀਆਂ ਨੇ, ਉਹ ਉਹਦੇ ਦੀਦਾਰ ਕਰ ਲੈਂਦੀਆਂ ਨੇ, ਆਨੰਦ ਦੇ ਵਿੱਚ ਰਹਿੰਦੀਆਂ ਨੇ। ਪਰ ਇੱਕ ਸਤਿਗੁਰੂ ਜੀ ਨੇ ਦੇਖ ਹਮਾਰਾ ਹਾਲ ਜਿਹੜਾ ਸ਼ਬਦ ਇੰਨਾ ਆਪਾਂ ਹਿੱਸਾ ਜੇ ਇਹਦੀ ਗੱਲ ਕਰੀਏ, ਨਿਤ ਰਵੈ ਸੁਹਾਗਣੀ ਦੇਖ ਹਮਾਰਾ ਹਾਲ, ਇਹ ਦੋ ਪਾਸਿਆਂ 'ਚ ਵੰਡੀ ਗਈ ਇਹ ਪੰਕਤੀ। ਇੱਕ ਤੇ ਗੱਲ ਕਰ ਦਿੱਤੀ ਨਿਤ ਰਵੈ ਸੁਹਾਗਣੀ, ਛੋਟੇ ਸ਼ਬਦ 'ਚ ਬਿਲਕੁਲ ਸ਼ਾਰਟ 'ਚ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਇੱਕ ਪੰਕਤੀ ਦੇ ਵਿੱਚ ਦੋ ਹਿੱਸਿਆਂ ਦੀ ਗੱਲ ਕੀਤੀ ਹੈ। ਇੱਕ ਗੱਲ ਕੀਤੀ ਦੇਖ ਹਮਾਰਾ ਹਾਲ, ਇਹ ਤੇ ਦੇਖ ਹਮਾਰਾ ਹਾਲ ਜਿੱਥੋਂ ਤੱਕ ਮੈਨੂੰ ਜਾਪ ਰਿਹਾ, ਮੈਨੂੰ ਲੱਗ ਰਿਹਾ, ਇਹ ਉਹ ਗੱਲ ਹੈ ਵੀ ਜਿਹੜੀਆਂ ਦੁਹਾਗਣਾਂ ਨੇ, ਇੱਕ ਹਾਲ ਉਹਨਾਂ ਦਾ, ਇੱਕ ਸੁਹਾਗਣਾਂ ਦਾ ਹਾਲ ਹੈ। ਇੱਕ ਤੇ ਮਾਲਕ ਦੇ ਨਿਯਮ ਨੂੰ, ਕਾਨੂੰਨ ਨੂੰ, ਉਸ ਨੂੰ ਜਾਣ ਕੇ ਹਮੇਸ਼ਾ ਖੁਸ਼ ਰਹਿੰਦੀਆਂ ਨੇ, ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਉਹ ਸਮਝਦੀਆਂ ਨੇ ਇਹ ਜ਼ਿੰਦਗੀ ਦਾ ਹਿੱਸਾ ਨੇ। ਬਾਬੇ ਨਾਨਕ ਨੇ ਸਮਝਾ ਦਿੱਤਾ, ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰਾ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਪਰ ਇੱਕ ਇਸ ਸਮਝ ਤੋਂ ਸੱਖਣੀਆਂ ਬਹੁਤ ਕਰਲਾਉਂਦੀਆਂ ਰਹਿੰਦੀਆਂ ਨੇ, ਉਹਨਾਂ ਦਾ ਹਾਲ ਵੇਖਿਆ ਨਹੀਂ ਜਾਂਦਾ। ਉਹ ਥਾਂ ਥਾਂ ਤੇ ਭਟਕਣਾ ਦੇ ਵਿੱਚ ਜੀਵਨ ਉਹ ਵੀ ਬਤੀਤ ਕਰਦੀਆਂ ਨੇ, ਪਰ ਉਹਨਾਂ ਦੀ ਜ਼ਿੰਦਗੀ ਨਰਕ ਬਣੀ ਪਈ ਹੈ। ਜਿਹੜਾ ਨਰਕ ਸਵਰਗ ਗੁਰਬਾਣੀ ਸਮਝਾਉਂਦੀ ਹੈ। ਇੱਕ ਉਹ ਨੇ ਜਿਨ੍ਹਾਂ ਨੇ ਇੱਥੇ ਜ਼ਿੰਦਗੀ ਸਵਰਗ ਬਣਾ ਲਈ, ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਕੇ ਚੱਲੇ, ਮਿਹਨਤ ਕਰਦੇ ਗਏ। ਸਤਿਗੁਰੂ ਜੀ ਨੇ ਜੋ ਪ੍ਰੇਰਿਤ ਕੀਤਾ, ਜੋ ਬਾਣੀ ਦੇ ਵਿੱਚ ਸਾਨੂੰ ਇਹ ਹੁਕਮ, ਇਦਾਂ ਕਹਿ ਲਓ ਵੀ ਉਹ ਮਾਲਕ ਦਾ ਕਾਨੂੰਨ ਸਮਝਾਇਆ ਗਿਆ, ਇਹ ਸਮਝ ਜਿਨ੍ਹਾਂ ਨੇ ਅਪਣਾ ਲਈ ਉਹ ਸੁਹਾਗਣੀਆਂ ਬਣ ਗਈਆਂ। ਉਹ ਨਿਤ ਰਵੈ ਸੁਹਾਗਣੀ ਦੇਖ ਹਮਾਰਾ ਹਾਲ। ਇੱਕ ਸੁਹਾਗਣਾ ਭਾਗਾਂ ਵਾਲੀਆਂ ਹੋ ਗਈਆਂ, ਤੇ ਦੂਜਾ ਉਹਨਾਂ ਦਾ ਹਾਲ ਜਿਹੜਾ ਹੈ ਇਦਾਂ ਕਹ ਲਓ ਵੀ ਉਹਨਾਂ ਨੂੰ ਦਰਸ਼ਨ ਦੀਦਾਰੇ ਨਹੀਂ ਹੋਏ, ਇੱਕ ਨੇ ਦਰਸ਼ਨ ਕਰ ਲਏ। ਜਿਹੜੀਆਂ ਆਮ ਜਗਤ ਦੇ ਵਿੱਚ ਮਨੌਤਾਂ ਨੇ ਨਾ ਵੀ ਰੱਬ ਦੇ ਦਰਸ਼ਨ ਕਰਨੇ ਆ, ਇਦਾਂ ਕਰਦੇ ਆ ਆਪਾਂ, ਬਹੁਤ ਕਿਸਮ ਦੇ ਕਰਮ ਧਰਮ ਕਰਦੇ ਆ, ਪਰ ਬਾਬੇ ਨਾਨਕ ਨੇ ਆਖਿਆ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ, ਨਿਰਵਾਣ ਕੀਰਤਨ ਗਾਵਹੁ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਉਹਨਾਂ ਨੇ ਉਹ ਨਿਰਵਾਣ ਕੀਰਤਨ ਨੂੰ ਗਾਉਣਾ, ਮਤਲਬ ਨਿਰਵਾਣ ਉਹ ਮਾਲਕ ਨੂੰ ਸਮਝ ਕੇ ਉਹਦੀ ਰਜ਼ਾ ਦੇ ਵਿੱਚ ਚੱਲਣਾ ਜਿਨ੍ਹਾਂ ਨੇ ਸਿੱਖ ਲਿਆ, ਉਹ ਭਾਗਾਂ ਵਾਲੀਆਂ ਬਣ ਗਈਆਂ, ਨਹੀਂ ਤੇ ਫਿਰ ਇੱਕ ਕਰਮ ਧਰਮ ਪਖੰਡ ਦੇ ਵਿੱਚ ਹੀ ਉਲਝ ਕੇ ਆਪਣੀ ਜ਼ਿੰਦਗੀ ਨੂੰ ਥਾਂ ਥਾਂ ਤੇ ਬਰਬਾਦ ਸਮਾਂ ਕਰਦੇ, ਪੈਸਾ ਕਰਦੇ, ਪਰ ਮਨ ਨੂੰ ਆਨੰਦ ਨਹੀਂ ਲੈ ਸਕੇ। ਇੱਕ ਉਹਨਾਂ ਦਾ ਹਾਲ ਹੈ। ਇੱਕ ਤੇ ਗੁਰੂ ਕੋਲੇ ਆ ਕੇ ਬਾਣੀ ਨੂੰ ਸਮਝ ਕੇ ਮੰਨ ਕੇ ਕਮਾਉਣ ਦੇ ਵੱਲ ਆ ਗਏ, ਇੱਕ ਗੁਰੂ ਦੇ ਕੋਲ ਬਹਿ ਕੇ ਵੀ ਸਿਰਫ ਬਾਹਰੀ ਪੈਸਾ ਕਮਾਉਣ ਚ ਉਲਝ ਕੇ ਰਹਿ ਗਏ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਨਿਤ ਨਵੈ ਰਵੈ ਸੁਹਾਗਣੀ ਦੇਖ ਹਮਾਰਾ ਹਾਲ। ਅਖੀਰਲੀਆਂ ਪੰਕਤੀਆਂ ਨੇ, ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆਂ ਤੂੰ ਹੈ, ਆਪੇ ਵੇਖ ਵਿਗਸ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਿਕਰ ਕਰਦੇ ਨੇ ਪ੍ਰਣਵੈ ਨਾਨਕ ਬੇਨਤੀ। ਪ੍ਰਣਵੈ ਦਾ ਅਰਥ ਬਣਦਾ ਜੀ ਨਿਮਰਤਾ ਸਹਿਤ। ਬੇਨਤੀ ਇਦਾਂ ਕਹਿ ਲਓ ਵੀ ਨਿਮਰਤਾ ਸਹਿਤ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ ਵੀ ਮੈਂ ਬੇਨਤੀ ਕਰਦਾ ਹਾਂ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕਹਿੰਦੇ ਹੇ ਪ੍ਰਭੂ ਮਾਲਕ ਪ੍ਰਮਾਤਮਾ ਜੀਓ, ਮੈਂ ਨਿਮਰਤਾ ਸਹਿਤ ਤੇਰੇ ਅੱਗੇ, ਤੇਰੀ ਕੁਦਰਤ ਦੇ ਅੱਗੇ, ਤੇਰੇ ਦਰ ਤੇ ਬੇਨਤੀ ਕਰਦਾ। ਬੇਨਤੀ ਦਾ ਅਰਥ ਵੀ ਇੱਕ ਅਰਦਾਸ ਹੈ, ਜਿਹੜਾ ਗੁਰਬਾਣੀ ਦੇ ਵਿੱਚ ਬਹੁਤ ਵਾਰੀ ਸ਼ਬਦ ਆਉਂਦਾ ਹੈ। ਗੁਰੂ ਦੇ ਅੱਗੇ ਫਰਿਆਦ ਕਰਨੀ, ਬੇਨਤੀ ਕਰਨੀ, ਆਪਣੇ ਮਨ ਦੀ ਪੁਕਾਰ ਕਰਨੀ, ਇਹ ਅਸਲ ਅਰਦਾਸ ਹੈ। ਇੱਕ ਅਰਦਾਸ ਅਸੀਂ ਸਿੱਖ ਪੰਥ ਨੇ ਬਣਾਈ ਹੈ, ਜਿਹੜੀ ਅਸੀਂ ਹਰ ਰੋਜ਼ ਕੋਈ ਵੀ ਕਾਰਜ ਕਰਦੇ ਆ, ਨਿਤਨੇਮ ਤੋਂ ਬਾਅਦ ਵੀ ਅਰਦਾਸ ਕਰਦੇ ਆ, ਆਪਾਂ ਸਮਾਪਤੀ ਤੇ ਹਰ ਰੋਜ਼ ਗੁਰਦੁਆਰਾ ਸਾਹਿਬ ਦੋ ਵਕਤ ਅਰਦਾਸ ਕਰਦੇ ਆ। ਉਹਦੇ ਵਿੱਚ ਸਾਨੂੰ ਸੀਮਤ ਜਿਹੜੇ ਸ਼ਬਦ ਨੇ ਉਹ ਯਾਦ ਕਰਕੇ ਗੁਰੂ ਦੇ ਅੱਗੇ ਕਰਨੀ ਚਾਹੀਦੀ ਹੈ, ਕਿਉਂਕਿ ਪੰਥ ਦੀ ਇੱਕ ਰਵਾਇਤ ਹੈ, ਇੱਕ ਮਰਜ਼ਾਦਾ ਹੈ। ਪਰ ਇੱਕ ਅਰਦਾਸ ਹਰ ਇੱਕ ਬੰਦਾ ਕਰ ਸਕਦਾ। ਇੱਥੇ ਕਈ ਵਾਰੀ ਅਸੀਂ ਉਲਝ ਜਾਂਦੇ ਹਾਂ ਵੀ ਮੈਨੂੰ ਤੇ ਅਰਦਾਸ ਕਰਨੀ ਨਹੀਂ ਆਉਂਦੀ। ਗੁਰਬਾਣੀ 'ਚ ਜਿਹੜੀ ਅਰਦਾਸ ਮੰਨੀ ਹੈ ਨਾ, ਉਹ ਮਨ ਦੀ ਪੁਕਾਰ ਮੰਨੀ ਹੈ, ਮਨ ਦੀ ਅੰਦਰ ਦੀ ਫਰਿਆਦ ਮੰਨੀ ਹੈ, ਮਨ ਦੀ ਅੰਦਰ ਦੀ ਬੇਨਤੀ ਮੰਨੀ ਹੈ। ਉਹ ਤੁਹਾਡੇ ਬੋਲ ਕਿਹੜੀ ਵੀ ਭਾਸ਼ਾ 'ਚ ਨੇ ਭਾਵੇਂ। ਹੁਣ ਇਹ ਤੇ ਅਰਦਾਸ ਜੇ ਕਹੀਏ ਵੀ ਅੰਗਰੇਜ਼ ਬੰਦਾ ਕਿਵੇਂ ਅਰਦਾਸ ਕਰੇਗਾ, ਉਹਨੂੰ ਤੇ ਪੰਜਾਬੀ ਪੜ੍ਹਨੀ ਬੜੀ ਮੁਸ਼ਕਲ ਹੋ ਜਾਏਗੀ, ਉਰਦੂ, ਫਾਰਸੀ, ਕਿੰਨੀਆਂ ਭਾਸ਼ਾਵਾਂ ਨੇ। ਭਾਖਿਆ ਭਉ ਅਪਾਰ, ਆਪਾਂ ਪੜ੍ਹ ਕੇ ਆਏ ਸੀ ਨਾ, ਉੱਥੇ ਭਾਖਿਆ ਦਾ ਜ਼ਿਕਰ ਹੋਇਆ ਸੀ। ਪ੍ਰੇਮ ਦੀ ਬੋਲੀ, ਅੰਦਰੋਂ ਪ੍ਰੇਮ ਹੋਵੇ, ਤੇਰੇ ਅੰਦਰ ਦੇ ਦੋ ਬੋਲ ਵੀ ਵੱਧ ਅਰਦਾਸ ਤੋਂ ਕੰਮ ਕਰ ਸਕਦੇ ਨੇ। ਪਰ ਜੇ ਤੂੰ ਕਵੇ ਨਿਤ ਵੀ ਇਦਾਂ ਕਿਸੇ ਨੂੰ ਮੁੱਲ ਅਰਦਾਸ ਬਹੁਤਾ ਪੈਸਾ ਦੇ ਕੇ ਕਰਵਾ ਕੇ ਤੂੰ ਪਾਰ ਹੋ ਜਾਏਗਾ, ਇਹ ਤੇਰੇ ਮਨ ਦੇ ਵੀ ਕਈ ਵਾਰੀ ਇਹ ਭੁਲੇਖੇ ਵੀ ਵੱਡੇ ਵੱਡੇ ਉਦੋਂ ਦੂਰ ਹੋਣੇ ਨੇ ਜਦੋਂ ਬਾਣੀ ਨੂੰ ਸਮਝੇਗਾ। ਇਹ ਬੇਨਤੀ ਸਤਿਗੁਰੂ ਜੀ ਅਰਦਾਸ ਕਰ ਰਹੇ ਨੇ, ਇਦਾਂ ਕਹਿ ਲਈਏ ਵੀ ਬਾਬਾ ਨਾਨਕ ਜੀ ਅਰਦਾਸ ਕਰ ਰਹੇ ਨੇ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਜਿਹੜੇ ਸ਼ਬਦ ਆਪਾਂ ਪੜ੍ਹਦੇ ਆ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਜੀਉ ਪਿੰਡ ਸਭ ਤੇਰਾ, ਤੇਰੇ ਅੱਗੇ ਮੇਰੀ ਅਰਦਾਸ ਹੈ। ਇਹ ਜਿੰਦ, ਇਹ ਸਰੀਰ, ਪਿੰਡ ਦਾ ਅਰਥ ਹੈ ਪਿੰਡਾ, ਜੀਉ ਦਾ ਅਰਥ ਹੈ ਜਾਨ। ਜੀਉ ਪਿੰਡ ਸਭ ਤੇਰਾ, ਕਹਿੰਦੇ ਸਭ ਕੁਝ ਤੇਰਾ ਹੈ, ਤੇਰੇ ਅੱਗੇ ਹੀ ਮੇਰੀ ਫਰਿਆਦ ਹੈ। ਐਸੇ ਤਰ੍ਹਾਂ ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਇੱਥੇ ਸਤਿਗੁਰੂ ਜੀ ਨੇ ਤਰੀਕਾ ਹੋਰ ਬਦਲ ਕੇ ਸਾਨੂੰ ਸਮਝਾਇਆ। ਬੇਨਤੀ, ਅਰਦਾਸ, ਕਹਿੰਦੇ ਤੇਰੇ ਅੱਗੇ, ਜਿਵੇਂ ਆਪਾਂ ਉੱਥੇ ਪੜ੍ਹਦੇ ਆ ਨਾ, ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਇੱਥੇ ਆਪਾਂ ਕਹਿ ਲਈਏ ਪ੍ਰਣਵੈ ਨਾਨਕ ਸ਼ਬਦ ਲਿਖਿਆ ਬੇਨਤੀ, ਪਰ ਸਮਝਣ ਲਈ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਪ੍ਰਣਵੈ ਨਾਨਕ ਤੇਰੇ ਅੱਗੇ ਅਰਦਾਸ ਕਰਦਾ, ਤੂੰ ਸਰਵਰ ਤੂੰ ਹੰਸ, ਕਿਉਂਕਿ ਗੱਲ ਇੱਥੇ ਮੱਛੀ ਤੇ ਜਾਲ ਦੀ ਚੱਲ ਰਹੀ ਹੈ। ਇੱਥੇ ਨਾਲ ਉਹਨਾਂ ਨੇ ਸਰੋਵਰ ਤੇ ਹੰਸ ਦਾ ਜ਼ਿਕਰ ਵੀ ਕਰ ਦਿੱਤਾ ਹੋਰ ਗੱਲ ਨੂੰ ਸਮਝਾਉਣ ਦੇ ਲਈ। ਕਹਿੰਦੇ ਹੇ ਪ੍ਰਭੂ, ਨਾਨਕ ਤੇਰੇ ਦਰ ਤੇ ਅਰਦਾਸ ਕਰਦਾ ਹੈ, ਤੂੰ ਹਰ ਥਾਂ ਤੇ ਮੌਜੂਦ ਹੈ, ਤੂੰ ਹਰ ਥਾਂ ਤੇ ਵਿਆਪਕ ਹੈ, ਮੈਨੂੰ ਵੀ ਦੀਦਾਰ ਦੇ। ਤੂੰ ਹੀ ਸਰੋਵਰ ਹੈ, ਤੂੰ ਵੀ ਸਰੋਵਰ ਦੇ ਵਿੱਚ ਰਹਿਣ ਵਾਲਾ ਹੰਸ ਹੈ, ਤੂੰ ਹੀ ਪਾਣੀ ਹੈ, ਜਲ ਹੈ, ਤੂੰ ਹੀ ਜਲ ਦੇ ਵਿੱਚ ਰਹਿਣ ਵਾਲੀ ਮੱਛੀ ਹੈ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ। ਕੌਲ ਸੂਰਜ ਦੀ ਰੌਸ਼ਨੀ ਦੇ ਵਿੱਚ ਖਿੜਨ ਵਾਲੇ ਨੂੰ ਕੌਲ ਫੁੱਲ ਆਪਾਂ ਨਾਮ ਲੈ ਲੈਂਦੇ ਆ। ਕੌਲ ਤੂੰ ਹੈ, ਕਵੀਆ ਤੂੰ ਹੈ, ਤੇ ਚੰਦ ਦੇ ਚਾਨਣ ਦੇ ਵਿੱਚ ਖਿੜਨ ਵਾਲੀ ਕੰਮੀ ਵੀ ਤੂੰ ਹੈ। ਆਪ ਹੀ ਤੂੰ ਵੇਖ ਕੇ ਆਪ ਹੀ ਖੁਸ਼ ਹੋਣ ਵਾਲਾ ਹੈ। ਇਹ ਸਾਰੇ ਸੰਸਾਰ ਦੇ ਵਿੱਚ ਮਾਲਕਾ ਤੂੰ ਹੀ ਵਿਆਪਕ ਹੈ, ਤੈਤੋਂ ਬਿਨਾਂ ਮੇਰੀ ਸਮਝ ਦੂਜਾ ਕੋਈ ਨਹੀਂ ਆ ਰਿਹਾ। ਬਾਬਾ ਨਾਨਕ ਜੀ ਜ਼ਿਕਰ ਕਰਵਾ ਰਹੇ ਨੇ, ਜਿਵੇਂ ਭਾਈ ਕਨ੍ਹਈਆ ਜੀ ਨੇ ਇਹਨਾਂ ਗੱਲਾਂ ਨੂੰ ਪ੍ਰਤੱਖ ਕਰਕੇ ਵਿਖਾਇਆ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਸ਼ਿਕਾਇਤ ਜਾਂਦੀ ਹੈ ਨਾ, ਆਪਾਂ ਪੜ੍ਹਦੇ ਹਾਂ ਇਤਿਹਾਸ ਚੋਂ, ਉਹ ਕਹਿੰਦੇ ਮੈਨੂੰ ਤੇ ਦੂਜਾ ਤੁਸੀਂ ਕਿਤੇ ਬਚਪਨ ਤੋਂ ਲੈ ਕੇ ਜਿਸ ਦਿਨ ਦਾ ਮੈਂ ਗੁਰੂ ਘਰ ਆਇਆ, ਤੁਸੀਂ ਤੇ ਦੂਜਾ ਕੋਈ ਸਿਖਾਇਆ ਹੀ ਨਹੀਂ ਹੈ, ਤੁਸੀਂ ਤੇ ਇੱਕੋ ਮਾਲਕ ਦਾ ਸਬਕ ਮੈਨੂੰ ਪੜ੍ਹਾਇਆ। ਗੁਰੂ ਪਾਤਸ਼ਾਹ ਜੀ, ਮੈਨੂੰ ਇੱਕ ਤੋਂ ਬਿਨਾਂ ਦੂਜਾ ਤਾਂ ਤੁਸੀਂ ਕਿਤੇ ਦੱਸਿਆ ਹੀ ਨਹੀਂ, ਨਾ ਹੀ ਮੈਨੂੰ ਕੋਈ ਦੂਜਾ ਦੀਂਦਾ, ਮੈਨੂੰ ਤੇ ਸਾਰਿਆਂ 'ਚ ਉਹੀ ਮਾਲਕ ਨਜ਼ਰ ਆਉਂਦਾ, ਸਾਰਿਆਂ 'ਚ ਤੇਰੇ ਦੀਦਾਰ ਹੁੰਦੇ ਨੇ।
ਐਸੇ ਤਰ੍ਹਾਂ ਬਾਬਾ ਨਾਨਕ ਜੀ ਇੱਥੇ ਜ਼ਿਕਰ ਕਰ ਰਹੇ ਨੇ, ਹੰਸ ਦੇ ਵਿੱਚੋਂ, ਸਰੋਵਰ ਦੇ ਵਿੱਚੋਂ, ਜਲ ਦੇ ਵਿੱਚੋਂ, ਪਾਣੀ ਦੇ ਵਿੱਚੋਂ, ਕੌਲ ਫੁੱਲ ਦੇ ਵਿੱਚੋਂ, ਚੰਦ ਦੇ ਵਿੱਚੋਂ, ਸੂਰਜ ਦੇ ਵਿੱਚੋਂ, ਕਿੰਨੀਆਂ ਉਦਾਹਰਨਾਂ ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਦੇ ਦਿੱਤੀਆਂ। ਕਹਿੰਦੇ ਮੇਰੇ ਮਾਲਕ ਜੀ, ਤੂੰ ਆਪ ਹੀ ਸਭ ਇਹ ਸ੍ਰਿਸ਼ਟੀ ਦਾ ਕਰਤਾ ਧਰਤਾ ਤੂੰ ਆਪ ਹੈ, ਤੇਤੋਂ ਬਿਨਾ ਦੂਜਾ ਕੋਈ ਨਹੀਂ ਹੈ। ਇੱਕ ਓੰਕਾਰ ਜਿਹੜਾ ਹੈ, ਤੂੰ ਹੀ ਸਾਰਾ ਪਸਾਰਾ ਅਨਕ ਭਾਂਤ ਹੋਏ ਪਸਰਿਆ, ਇਹ ਤੇਰਾ ਹੀ ਸਾਰਾ ਪਸਾਰਾ ਮੈਨੂੰ ਨਜ਼ਰ ਆਉਂਦਾ ਹੈ। ਇੱਥੋਂ ਤੱਕ ਇਹ 25ਵਾਂ ਸ਼ਬਦ ਸੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਨਾ ਨੰਬਰ 23 ਦੇ ਉੱਪਰ। ਸੋ ਸ਼ਬਦ ਦੀ ਵਿਚਾਰ ਕਰਦੇ ਹਾਂ ਤੋਂ ਕਈ ਤਰ੍ਹਾਂ ਦੀਆਂ ਲਗਾ ਮਾਤਰਾ ਪੜ੍ਹਨ ਦੇ ਵਿੱਚ, ਸਮਝਣ ਸਮਝਾਉਣ ਦੇ ਵਿੱਚ ਊਣਤਾਈਆਂ, ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਜੀ। ਭੁੱਲਾਂ ਚੁੱਕਾਂ ਲਈ ਮਾਫੀ ਬਖਸ਼ਣੀ, ਅਗਾਂਹ ਵਾਸਤੇ ਸਤਿਗੁਰੂ ਜੀ ਹੋਰ ਸੁਮੱਤ ਬਖਸ਼ਿਸ਼ ਕਰਨ ਗੁਰੂ ਦੇ ਚਰਨਾਂ 'ਚ ਬੇਨਤੀ ਕਰੀਏ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।